Sarbjit sangrurvi ਦੀ ਰਚਨਾ। ਸੁਣੇ ਗੱਲ ਨਿਰਪੱਖ ਜਨਤਾ ਦੀ, ਸੁਣੇ ਗੱਲ ਨਿਰਪੱਖ ਜਨਤਾ ਦੀ, ਜੇ ਦਿਆਲੂ ਦੇਵਤਾ ਮੰਨੇ ਪਿਆਰੀ ਜਨਤਾ ਦੀ। ਸੁਣੇ ਗੱਲ ਨਿਰਪੱਖ ਜਨਤਾ ਸਾਰੀ ਦੀ, ਜੇ ਦਿਆਲੂ ਦੇਵਤਾ ਮੰਨੇ ਜਨਤਾ ਪਿਆਰੀ ਦੀ। ਕਿੱਦਾਂ ਅਮਨ ਪਸੰਦ ਉਸਨੂੰ ਸਮਝ ਲਈਏ, ਕਿੱਦਾਂ ਅਮਨ ਪਸੰਦ ਉਸਨੂੰ ਸਮਝ ਲਈਏ, ਮੂੰਹ ਨੂੰ ਲੱਗ ਜੇ ਖੂਨ ਨਿਰਦੋਸ਼ਾਂ ਦਾ, ਮੂੰਹ ਨੂੰ ਲੱਗ ਜੇ ਖੂਨ ਨਿਰਦੋਸ਼ਾਂ ਦਾ, ਅੱਗ ਲੱਗ ਜੇ ਉਸਨੂੰ ਸੰਗਰੂਰ ਵੀ ਮੁੱਲ ਨਾ ਪਾਵੇ ਸਾਡੇ ਰੋਸਾਂ ਦਾ।